ਸਿਜੇਰੀਅਨ ਸੈਕਸ਼ਨ, ਜਿਹਨੂੰ ਵੱਡਾ ਆਪਰੇਸ਼ਨ ਵੀ ਕਿਹਾ ਜਾਂਦਾ ਹੈ, ਔਰ ਇਸ ਜ਼ਖਮ ਦੇ ਇਨਫੈਕਸ਼ਨ ਦੇ ਇਮਕਾਨ ਨੂੰ ਘੱਟ ਤੋਂ ਘੱਟ ਕਰਨ ਵਾਸਤੇ ਕੁਝ ਚੀਜ਼ਾਂ ਤੁਸੀਂ ਵਕਤ ਤੋਂ ਪਹਿਲਾਂ ਕਰ ਸਕਦੇ ਹੋ।
ਸਭ ਤੋਂ ਪਹਿਲੇ ਅਗਰ ਤੁਸੀਂ ਇਸ ਜਗ੍ਹਾ ਦੀ ਸ਼ੇਵ ਕਰਦੇ ਹੋ ਤੇ ਕਮ ਅਜ਼ ਕਮ ਇੱਕ ਹਫ਼ਤਾ ਪਹਿਲਾਂ ਐਸਾ ਕਰਨਾ ਬੰਦ ਕਰ ਦਿਓ। ਇਹਦੇ ਬਜਾਏ ਆਪਰੇਸ਼ਨ ਥੀਏਟਰ ਦੇ ਸਾਫ਼ ਸੁਥਰੇ ਮਾਹੌਲ ਵਿੱਚ ਵਾਲ ਉਤਰਵਾਓ। ਤੇ ਦੂਜੀ ਗੱਲ ਇਹ ਹੈ ਕਿ ਆਪਰੇਸ਼ਨ ਵਾਲੇ ਦਿਨ ਪੇਟ ਦੇ ਥੱਲੜੇ ਹਿੱਸੇ ਨੂੰ ਸਾਬਣ ਤੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਓ। ਅਸੀਂ ਤੁਹਾਨੂੰ ਇਹ ਵੀ ਮਸ਼ਵਰਾ ਦਿੰਦੇ ਹਾਂ ਕਿ ਕੋਈ ਕਰੀਮ, ਪਾਊਡਰ ਜਾਂ ਲੋਸ਼ਨ ਦਾ ਇਸਤੇਮਾਲ ਨਾ ਕਰੋ। ਤੀਸਰੀ ਗੱਲ ਇਹ ਕਿ ਜੇ ਤੁਹਾਨੂੰ ਸ਼ੂਗਰ ਹੈ ਜਾਂ ਬਲੱਡ ਪ੍ਰੈਸ਼ਰ ਹੈ ਤੇ ਉਹਨੂੰ ਵੀ ਚੰਗੀ ਤਰ੍ਹਾਂ ਕੰਟਰੋਲ ਕਰ ਲਓ। ਆਪਰੇਸ਼ਨ ਦੇ ਟਾਂਕੇ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਜਜ਼ਬ ਹੋਣ ਵਾਲੇ ਤੇ ਦੂਸਰੇ ਜਿਹੜੇ ਜਜ਼ਬ ਨਹੀਂ ਹੁੰਦੇ ਤੇ ਉਹਨਾਂ ਨੂੰ ਖੋਲ੍ਹਣ ਦੀ ਜ਼ਰੂਰਤ ਪੈਂਦੀ ਹੈ। ਆਪਣੇ ਡਾਕਟਰ ਜਾਂ ਦਾਈ ਨੂੰ ਚੈੱਕ ਕਰਾਓ ਕਿ ਤੁਹਾਡੇ ਟਾਂਕੇ ਕਿਹੜੇ ਨੇ, ਜਜ਼ਬ ਹੋਣ ਵਾਲੇ ਲੱਗੇ ਨੇ ਜਾਂ ਖੁੱਲ੍ਹਣ ਵਾਲੇ। ਜਜ਼ਬ ਹੋਣ ਵਾਲੇ ਟਾਂਕੇ ਤਕਰੀਬਨ 10 ਦਿਨ ਬਾਅਦ ਮੁੱਕ ਜਾਂਦੇ ਨੇ ਤੇ ਜਿਹੜੇ ਖੁੱਲ੍ਹਣ ਵਾਲੇ ਟਾਂਕੇ ਨੇ, ਉਹਨਾਂ ਨੂੰ 5 ਤੋਂ 7 ਦਿਨ ਦੇ ਅੰਦਰ ਅੰਦਰ ਆ ਕੇ ਕਢਾਉਣਾ ਪੈਂਦਾ ਹੈ। ਇਸ ਵੇਲੇ ਦੇ ਦੌਰਾਨ ਜਗ੍ਹਾ ਨੂੰ ਸਾਫ਼ ਤੇ ਖੁਸ਼ਕ ਰੱਖੋ, ਜ਼ਖਮ ਨੂੰ ਬਿਲਕੁਲ ਨਾ ਗਿੱਲਾ ਕਰੋ ਤੇ ਕੋਈ ਪਾਊਡਰ, ਕਰੀਮ ਜਾਂ ਮਲਮ ਇਸਤੇਮਾਲ ਨਾ ਕਰੋ, ਜਦੋਂ ਤੱਕ ਕਿ ਤੁਹਾਡੇ ਡਾਕਟਰ ਨੇ ਤੁਹਾਨੂੰ ਇੰਜ ਦਾ ਕੋਈ ਮਸ਼ਵਰਾ ਨਾ ਦਿੱਤਾ ਹੋਵੇ। ਜ਼ਖਮ ਦੇ ਇਰਦ ਗਿਰਦ ਮਾੜੀ ਮੋਟੀ ਸੁਰਖੀ ਤੇ ਥੋੜ੍ਹੀ ਬਹੁਤ ਪੀੜ ਹੋਣਾ ਜਿਹੜੀ ਮਾਮੂਲ ਦੀ ਗੱਲ ਹੈ, ਇਹ ਚਿੰਤਾ ਨਾ ਕਰੋ। ਲੇਕਿਨ ਅਗਰ ਤੁਹਾਨੂੰ ਕੋਈ ਇੰਜ ਦਾ ਨਿਸ਼ਾਨ ਨਜ਼ਰ ਆਏ, ਜਿਵੇਂ ਬਹੁਤ ਜ਼ਿਆਦਾ ਵਿੱਚੋਂ ਪੀਪ ਆਉਣਾ, ਜ਼ਖਮ ਉੱਤੇ ਬਹੁਤ ਜ਼ਿਆਦਾ ਪੀੜ ਹੋਣਾ, ਜ਼ਖਮ ਦੇ ਆਸ-ਪਾਸ ਬਹੁਤ ਜ਼ਿਆਦਾ ਸੋਜਨ ਹੋ ਜਾਣਾ, ਜਾਂ ਇਸ ਜ਼ਖਮ ਵਿੱਚੋਂ ਬਦਬੂ ਆਉਣਾ, ਜਾਂ ਜ਼ਖਮ ਦੇ ਵਿੱਚੋਂ ਤਾਜ਼ਾ ਸੁਰਖ ਖੂਨ ਆਏ, ਜਾਂ ਜ਼ਖਮ ਖੁੱਲ੍ਹਣਾ ਸ਼ੁਰੂ ਹੋ ਜਾਏ, ਇਸ ਸਾਰੀ ਸੂਰਤ ਹਾਲ ਵਿੱਚ ਫੌਰਨ ਆਪਣੇ ਡਾਕਟਰ ਨਾਲ ਰਜੂ ਕਰੋ। ਆਪਰੇਸ਼ਨ ਦੇ 6 ਹਫ਼ਤਿਆਂ ਤੋਂ ਬਾਅਦ ਦਾਗ ਦੀ ਮਾਲਿਸ਼ ਇਹਦੇ ਸਾਈਜ਼ ਨੂੰ ਘੱਟ ਕਰ ਸਕਦੀ ਹੈ। ਨਾਰੀਅਲ ਦੇ ਤੇਲ ਦਾ ਇਸਤੇਮਾਲ ਕਰਕੇ ਦਾਗ ਦੀ ਲੰਬਾਈ ਦੇ ਨਾਲ ਨਾਲ ਹਲਕੀ ਮਾਲਿਸ਼।